ਮੈਨੂੰ ਹੈਰਾਨੀ ਹੁੰਦੀ, ਮੈਂ ਅੱਜ ਤੁਹਾਡੇ ਜ਼ਰੀਏ ਕੇਜਰੀਵਾਲ ਸਾਹਿਬ ਨੂੰ ਸਵਾਲ ਕਰਨਾ, ਕੀ ਭਗਵੰਤ ਮਾਨ ਤੁਹਾਡੇ ਕੋਲ ਇਜਾਜ਼ਤ ਲੈ ਕੇ ਮੈਲਬਰਨ ਗਿਆ? ਉਹਦਾ ਮਤਲਬ ਤੁਸੀਂ ਇਜਾਜ਼ਤ ਦਿੱਤੀ ਉਹਨੂੰ ਉੱਥੇ ਜਾਣ ਦੀ? ਕੱਲ ਮਿਲਿਆ, ਉਸ ਤੋਂ ਬਾਅਦ ਉਹ ਚਲਾ ਗਿਆ ਤੇ ਕਰਨ ਕੀ ਗਿਆ? ਉੱਥੇ ਇੱਕ ਕ੍ਰਿਕਟ ਮੈਚ ਵੇਖਣ ਗਿਆ। ਡੱਲੇਵਾਲ ਸਾਹਿਬ ਨੂੰ ਇਕੱਤੀ ਦਿਨ ਹੋ ਗਏ ਨੇ, ਉਨੱਤੀ ਨਹੀਂ ਹੋਏ, ਇਕੱਤੀ ਦਿਨ ਹੋ ਗਏ, ਕ੍ਰਿਟੀਕਲ ਹਾਲਾਤ ਦੇ ਵਿੱਚ ਨੇ। ਪੰਜਾਬ ਦੇ ਬਾਰਡਰਾਂ ਦੇ ਉੱਤੇ ਬੰਬ ਬਲਾਸਟ ਹੋ ਰਹੇ ਨੇ। ਪੰਜਾਬੀ ਕਿਸੇ ਦੀ ਜ਼ਿੰਦਗੀ ਤੇ ਮਾਲ ਉਹਦਾ ਮਹਿਫੂਜ਼ ਨਹੀਂ। ਸਾਡੇ ਉੱਤੇ ਸੈਂਟਰ ਵਾਰੀ-ਵਾਰੀ ਵਾਰ ਕਰ ਰਿਹਾ। ਜਿਹੜੀਆਂ ਤਿੰਨ ਕਾਲੇ ਕਾਨੂੰਨ ਵਾਪਸ ਲਏ ਸੀ, ਉਹਨਾਂ ਨੂੰ ਇਨਡਾਇਰੈਕਟ ਢੰਗ ਦੇ ਨਾਲ ਹੁਣ ਇਹ ਫੇਰ ਵਾਪਸ ਲੈ ਕੇ ਆ ਰਹੇ ਨੇ। ਤੇ ਸਾਡਾ ਚੀਫ ਮਿਨਿਸਟਰ ਜਿਹੜਾ ਆਪਣੀ ਜ਼ਿੰਮੇਵਾਰੀ ਛੱਡ ਕੇ ਬਾਹਰਲੇ ਮੁਲਕ ਚਲੇ ਜਾਏ। ਮੈਂ ਮੈਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ। ਅਸੀਂ ਕੜੇ ਸ਼ਬਦਾਂ ਨਾਲ ਸਮੁੱਚੀ ਕਾਂਗਰਸ ਦੀ ਨਿੰਦਾ ਕਰਦੀ ਹੈ ਕਿ ਇਹ ਇਸ ਤਰ੍ਹਾਂ ਹੀ ਕਿ ਰੋਮ ਦੇ ਵਿੱਚ ਅੱਗ ਲੱਗੀ ਹੈ ਤੇ ਨੀਰੋ ਬਾਂਸਰੀ ਵਜਾ ਰਿਹਾ। ਅੱਜ ਹਾਲਾਤ ਉਹ ਨੇ ਕਿ ਪੰਜਾਬ ਦੇ ਵਿੱਚ ਵਾਤਾਵਰਨ ਇਸ ਕਿਸਮ ਦਾ, ਬਾਰਡਰ ਤੇ ਅੱਗ ਲੱਗੀ ਹੈ, ਲੋਕਾਂ ਦੀ ਜ਼ਿੰਦਗੀ ਮਹਿਫੂਜ਼ ਨਹੀਂ। ਖਨੌਰੀ ਦੇ ਵਿੱਚ ਕ੍ਰਿਟੀਕਲ ਹਾਲਾਤ 'ਚ ਡੱਲੇਵਾਲ ਸਾਹਿਬ ਨੇ ਤੇ ਇਹ ਕ੍ਰਿਕਟ ਦਾ ਮੈਚ ਵੇਖਣ ਚਲਾ ਗਿਆ। ਇਸ ਤੋਂ ਇਨਸੈਂਸਿਟਿਵ ਕੋਈ ਚੀਫ ਮਿਨਿਸਟਰ ਹੋ ਸਕਦਾ? ਇਸ ਤੋਂ ਇਨਸੈਂਸਿਟਿਵ ਕੋਈ ਜਮਾਤ ਆਪ ਵਰਗੀ ਹੋ ਸਕਦੀ ਹੈ? ਅਨਸਕਰੂਪਲੈਸ ਇਹ ਜਮਾਤ ਹੈ, ਕੋਈ ਅਸੂਲ ਨਹੀਂ ਇਹਨਾਂ ਦਾ। ਬਾਨਵੇਂ ਇਹਨਾਂ ਦੇ ਐਮਐਲਏ ਨੇ ਤੇ ਬਾਨਵੇਂ ਸਾਲ ਹੋਣੇ ਆਂਦੇ ਨੇ। ਸਾਡੇ ਨਾਲ ਸਭ ਬਲਵਿੰਦਰ ਸਿੰਘ ਧਾਲੀਵਾਲ ਸਾਹਿਬ, ਕੈਪਟਨ ਸੰਦੀਪ ਸਿੰਘ ਸੰਧੂ ਜੀ, ਸਾਡੇ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਤੇ ਬਾਕੀ ਸਾਰੇ ਸਾਥੀ ਅਸੀਂ ਪਹੁੰਚੇ। ਸਾਰਿਆਂ ਨਾਲੋਂ ਪਹਿਲੇ ਤੇ ਅਸੀਂ ਦਿਲੀ ਮੁਬਾਰਕਬਾਦ ਸਭ ਬਲਵਿੰਦਰ ਸਿੰਘ ਧਾਲੀਵਾਲ ਜੀ ਨੂੰ ਤੇ ਸਾਰੇ ਹੀ ਨਵੇਂ ਇਲੈਕਟਿਡ ਮਿਊਨਿਸਪਲ ਕਾਰਪੋਰੇਟਰਸ ਨੂੰ ਦਿੱਤੀ ਹੈ। ਸਾਨੂੰ ਖੁਸ਼ੀ ਹੈ ਕਿ ਜਿਹੋ ਜਿਹੇ ਠਰਮੇ ਵਾਲੇ ਇਹ ਨੇ, ਉਹੋ ਜਿਹੇ ਹੀ ਇਹਨਾਂ ਦੇ ਸਾਰੇ ਕਾਉਂਸਲਰ ਨਜ਼ਰ ਆਏ। ਤੇ ਵੱਡੀ ਖੁਸ਼ੀ ਦੀ ਗੱਲ ਜਿਹੜੀ ਸਾਰਿਆਂ ਨੂੰ ਹੈ ਕਿ ਤੇਰਾਂ ਔਰਤਾਂ ਦੀਆਂ ਸੀਟਾਂ ਵਿੱਚੋਂ, ਵਿਮਨ ਵਿੱਚੋਂ ਗਿਆਰਾਂ ਕਾਂਗਰਸ ਜਿੱਤੀ ਤੇ ਦੋ ਬੀਜੇਪੀ ਦੇ ਜਿਹੜੇ ਦਿੱਗਜ ਲੀਡਰ ਨੇ ਨੈਸ਼ਨਲ ਲੈਵਲ ਦੇ, ਦੋਨਾਂ ਨੂੰ ਸਾਡੇ ਕਾਂਗਰਸ ਦੇ ਕੈਂਡੀਡੇਟਸ ਨੇ ਉਹਨਾਂ ਦੇ ਘਰੇਲੂ ਵਾਰਡਾਂ ਵਿੱਚੋਂ ਹਰਾਇਆ। ਬੜੀ ਵੱਡੀ ਗੱਲ ਇਹ ਹੈ। ਸੋ ਅਸੀਂ ਮੁਬਾਰਕ ਦੇਣ ਵਾਸਤੇ ਆਏ ਹਾਂ। ਜਿਸ ਤਰ੍ਹਾਂ ਪ੍ਰਧਾਨ ਜੀ ਨੇ ਪਹਿਲੇ ਗੱਲ ਕਲੀਅਰ ਕੀਤੀ, ਅਜੇ ਗਵਰਨਮੈਂਟ ਦੀ ਨੋਟੀਫਿਕੇਸ਼ਨ ਨਹੀਂ ਆਈ। ਨੰਬਰ ਦੋ, ਉਹਨਾਂ ਦੀ ਰਿਜ਼ਰਵੇਸ਼ਨ ਕੀ ਹੋਣੀ ਹੈ, ਉਸ ਦੇ ਨਾਲ ਹੀ ਅਸੀਂ ਰਣਨੀਤੀ ਬਣਾਵਾਂਗੇ। ਅਸੀਂ ਇਸ ਗੱਲ ਦਾ ਯਕੀਨ ਪ੍ਰਧਾਨ ਜੀ ਨੇ ਸਾਰੇ ਹੀ ਕਾਂਗਰਸ ਲੀਡਰਸ਼ਿਪ ਵੱਲੋਂ ਦਿੱਤਾ ਹੈ ਕਿ ਜੋ ਸਾਡੇ ਕਾਰਪੋਰੇਟਰਸ ਦਾ ਵਿਊ ਹੋਏਗਾ ਤੇ ਸਾਡੇ ਐਮਐਲਏ ਸਾਹਿਬ ਦਾ ਵਿਊ ਹੋਏਗਾ, ਅਸੀਂ ਉਹੀ ਹੀ ਕਰਨਾ ਚਾਹਾਂਗੇ। ਇਸ ਸੈਂਟੀਮੈਂਟ ਨਾਲ ਚੱਲਾਂਗੇ। ਕੋਈ ਪਾਰਟੀ ਵੱਲੋਂ ਕਿਸੇ ਨੂੰ ਠੋਸਿਆ ਨਹੀਂ ਜਾਏਗਾ। ਉਹਦੀ ਲਾਇਲਟੀ, ਉਹਦੀ ਸੀਨੀਅਰਿਟੀ, ਉਹਦੀ ਕੈਪੇਬਿਲਿਟੀ ਤੇ ਨਾਲ ਰਿਜ਼ਰਵੇਸ਼ਨ। ਅਸੀਂ ਤਿਆਰ ਕਿਸੇ ਨੂੰ ਕਰੀਏ, ਰਿਜ਼ਰਵੇਸ਼ਨ ਕੋਈ ਹੋ ਜਾਏ। ਸੋ ਅਜੇ ਇਹ ਸਾਰਾ ਕੁਝ ਹੋਏਗਾ। ਸੋ ਇਸ ਗੱਲ ਕਾਰਨ ਅੱਜ ਦੀ ਜਿਹੜੀ ਪਲੇਠੀ ਫੇਰੀ ਹੈ, ਇਹ ਤੇ ਮੁਬਾਰਕ ਦੇਣ ਵਾਸਤੇ ਸੀ ਤੇ ਨਾਲ ਇਹ ਗੱਲ ਕਹਿਣ ਵਾਸਤੇ ਦ੍ਰਿੜਤਾ ਨਾਲ ਆਪਾਂ ਕਾਇਮ ਰਹੀਏ। ਕਾਂਗਰਸ ਜ਼ਮੀਰ ਵਾਸਤੇ ਜਾਣੀ ਜਾਂਦੀ ਹੈ, ਬੇਜ਼ਮੀਰਿਆਂ ਵਾਸਤੇ ਦੂਜੀਆਂ ਪਾਰਟੀਆਂ ਬਥੇਰੀਆਂ ਨੇ, ਜ਼ਮੀਰ ਵਾਲਿਆਂ ਵਾਸਤੇ ਕਾਂਗਰਸ ਹੈ। ਸੋ ਸਾਨੂੰ ਪੂਰਨ ਆਸ ਹੈ ਕਿ ਸਾਰੇ ਜ਼ਮੀਰ ਵਾਲੇ ਮੈਂਬਰਸ ਡਟ ਕੇ ਖਲੋਣਗੇ। ਅਜੇ ਭਾਵੇਂ ਆਪ ਦੀ ਸਰਕਾਰ ਜਿਹੜੀ ਗੱਲ ਤੇ ਇਮਾਨਦਾਰੀ ਦੀ ਕਰਦੀ ਸੀ, ਕੇਜਰੀਵਾਲ ਤੇ ਭਗਵੰਤ ਨੇ ਹਮੇਸ਼ਾ ਇਮਾਨਦਾਰੀ ਦੀ ਗੱਲ ਕੀਤੀ, ਬਟ ਇਹਨਾਂ ਦੇ ਦੋ ਮੰਤਰੀ ਇੱਥੇ ਜੋ ਕੁਝ ਚੁੱਕੀ ਫਿਰਦੇ ਨੇ, ਮੇਰਾ ਖਿਆਲ ਸ਼ਰਮ ਦੇ ਨਾਲ ਆਪ ਦੀ ਲੀਡਰਸ਼ਿਪ ਨੂੰ ਸ਼ਰਮ ਮਹਿਸੂਸ ਕਰਨੀ ਚਾਹੀਦੀ। ਅਨਐਥੀਕਲ ਸਿਆਸਤ ਜਿਹੜੀ ਹੈ, ਐਥਿਕਸ ਦੀ ਗੱਲ ਕਰਕੇ ਆਏ ਸੀ ਅੰਨਾ ਹਜ਼ਾਰੇ ਜੀ ਨਾਲ, ਅੱਜ ਮੋਸਟ ਅਨਐਥੀਕਲ ਜੇ ਜਮਾਤ ਸਾਰੇ ਪੰਜਾਬ 'ਚ ਕੋਈ ਹੈ ਤੇ ਉਹ ਆਮ ਆਦਮੀ ਪਾਰਟੀ।
ਸਰ, ਰਾਹੁਲ ਗਾਂਧੀ ਦੇ ਪਿੱਛੇ ਮਾਮਲਾ ਦਰਜ ਹੋਇਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰ?
ਕੁਝ ਤੁਹਾਨੂੰ ਦੱਸੀ ਕਿ ਟੋਟਲ ਝੂਠ ਹੈ। ਰਾਜਾ ਜੀ ਤੇ ਉੱਥੇ ਸਨ ਉਦੋਂ। Every single thing in parliament, either inside the parliament, outside, ਕਿਉਂਕਿ ਕੰਪਲੈਕਸ ਦਾ ਹਿੱਸਾ ਹੈ, ਅੰਡਰ ਕੈਮਰਾ। ਰਾਹੁਲ ਜੀ ਨੇ ਤੇ ਸਮੁੱਚੀ ਕਾਂਗਰਸ ਨੇ ਗੱਲ ਕਹੀ ਕਿ ਸਾਨੂੰ ਫੁਟੇਜ ਦੇ ਦਿਓ, ਫੁਟੇਜ ਵਿਖਾ ਦਿਓ, ਜੇ ਸਾਡਾ ਕਸੂਰ ਹੈ ਕੇਸ ਦਰਜ ਕਰ ਲਓ। There is no footage, ਕਿਉਂਕਿ ਫੁਟੇਜ ਦੇ ਵਿੱਚ ਤੇ ਬੇਸਿਕਲੀ ਖੜਗੇ ਸਾਹਿਬ ਦੇ ਨਾਲ, ਜਿਹੜੇ ਪਚਾਸੀ ਛਿਆਸੀ ਸਾਲ ਦੇ ਸਾਡੇ ਆਲ ਇੰਡੀਆ ਕਾਂਗਰਸ ਦੇ ਪ੍ਰਧਾਨ ਨੇ, ਪ੍ਰਿਯੰਕਾ ਜੀ ਦੇ ਨਾਲ ਤੇ ਰਾਹੁਲ ਜੀ ਦੇ ਨਾਲ ਮਿਸਬਿਹੇਵ ਜੇ ਕੀਤਾ, ਉਹ ਬੀਜੇਪੀ ਦੇ ਐਮਪੀਜ਼ ਨੇ ਕੀਤਾ, ਐਂਡ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਜਿਹੜਾ ਹੋਮ ਮਿਨਿਸਟਰ ਦੇ ਬਿਆਨ ਸਨ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਖਿਲਾਫ, ਉਹਨਾਂ ਨੂੰ ਸਾਈਡ ਟਰੈਕ ਕਰਨ ਵਾਸਤੇ ਕਿ ਇਹ ਮਸਲਾ ਅੰਦਰੋਂ ਇਹਦਾ ਹਟਾਉਣ ਦਾ ਢੰਗ ਹੀ ਇਹ ਸੀ ਜੀ। ਵੇਖੋ, ਕੇਸ ਦਰਜ ਕਰ ਦਿੱਤੇ। Leader of the opposition, Hindustan the parliament ਦੇ ਲੀਡਰ ਆਫ the opposition ਦੇ ਖਿਲਾਫ ਇੱਕ ਝੂਠਾ ਕੇਸ ਦਰਜ ਕਰਨਾ, ਉੱਥੋਂ ਦੇ ਇੱਕ ਪੁਲਿਸ ਸਟੇਸ਼ਨ ਦੇ ਵਿੱਚ ਕੋਸ਼ਿਸ਼ ਕਰਨੀ ਕਿ ਇਹਨਾਂ ਨੂੰ ਅਸੀਂ ਕਸੂਤੇ ਫਸਾਉਣ ਦੀ ਕੋਸ਼ਿਸ਼। ਮੇਰਾ ਖਿਆਲ ਘੱਟ ਤੋਂ ਘੱਟ ਪੱਚੀ ਤੀਹ ਕੇਸਿਸ ਰਾਹੁਲ ਜੀ ਨਾਲ ਆਲਰੇਡੀ ਆਰਐਸਐਸ ਤੇ ਬੀਜੇਪੀ ਵਾਲਿਆਂ ਨੇ ਵੱਖ-ਵੱਖ ਹਿੰਦੁਸਤਾਨ ਦੇ ਹਿੱਸਿਆਂ ਵਿੱਚ ਦਰਜ ਕੀਤੇ ਨੇ। But he is a man with commitment, it's a party with commitment and he is a leader with commitment. ਉਹਨਾਂ ਨੂੰ ਇਹਨਾਂ ਗੱਲਾਂ ਦਾ ਨਾ ਕੋਈ ਡਰ ਹੈ, ਨਾ ਕੋਈ ਫਿਕਰ ਹੈ। ਆਪਣੀ ਲੜਾਈ ਉਹ ਲੜਦੇ ਜਾਣਗੇ। ਹਿੰਦੁਸਤਾਨ ਦੇ ਗਰੀਬ ਦੇ ਨਾਲ, ਕਿਸਾਨ ਦੇ ਨਾਲ ਡਟ ਕੇ ਉਹਨਾਂ ਨੇ ਆਪਣਾ ਸਾਥ ਦਿੱਤਾ ਤੇ ਦਿੰਦੇ ਰਹਿਣਗੇ ਜੀ।
ਸਰ, ਤੀਹ ਤਾਰੀਖ ਤੀਹ ਤੀਹ ਤਾਰੀਖ ਨੂੰ ਪੰਜਾਬ ਬੰਦ ਦਾ ਐਲਾਨ ਕੀਤਾ ਹੈ ਕਿਸਾਨ ਵੱਲੋਂ, ਕਿਆ ਪੰਜਾਬ ਕਾਂਗਰਸ ਸਮਰਥਨ ਹੋਏਗਾ ਉਸ 'ਚ?
ਵੇਖੋ, ਕਾਂਗਰਸ ਨੇ ਤੇ ਹਮੇਸ਼ਾ ਜੋ ਪ੍ਰੋ ਪੰਜਾਬ, ਪੰਜਾਬ ਦੇ ਹਿੱਤ ਵਿੱਚ ਕੋਈ ਵੀ ਗੱਲ ਹੋਏਗੀ, ਉਹਦੀ ਕਾਂਗਰਸ, ਪੰਜਾਬ ਕਾਂਗਰਸ ਨੇ ਹਮੇਸ਼ਾ ਹੀ ਸਮਰਥਨ ਦਿੱਤਾ। ਅਸੀਂ ਦੋਨੋਂ ਭਰਾ ਆਪਣੇ ਸਾਥੀਆਂ ਨਾਲ ਡੱਲੇਵਾਲ ਸਾਹਿਬ ਕੋਲ ਜਾ ਕੇ ਆਏ। ਅਸੀਂ ਸਹੀ ਮਾਇਨੇ 'ਚ ਬਹੁਤ ਜ਼ਿਆਦਾ ਚਿੰਤਤ ਆ। ਵੇਖੋ, ਇਹਦੇ ਵਿੱਚ ਬ੍ਰਿਜ ਦਾ ਰੋਲ ਕਿਹਨੇ ਕਰਨਾ? ਪੁਲ ਦਾ ਰੋਲ ਕਰਨਾ ਸੀ ਸਾਡੇ ਇਲੈਕਟਿਡ ਸੀਐਮ ਨੇ। ਮੈਨੂੰ ਹੈਰਾਨੀ ਹੁੰਦੀ, ਮੈਂ ਅੱਜ ਤੁਹਾਡੇ ਜ਼ਰੀਏ ਕੇਜਰੀਵਾਲ ਸਾਹਿਬ ਨੂੰ ਸਵਾਲ ਕਰਨਾ, ਕੀ ਭਗਵੰਤ ਮਾਨ ਤੁਹਾਡੇ ਕੋਲ ਇਜਾਜ਼ਤ ਲੈ ਕੇ ਮੈਲਬਨ ਗਿਆ?
ਉਹਦਾ ਮਤਲਬ ਤੁਸੀਂ ਇਜਾਜ਼ਤ ਦਿੱਤੀ ਉਹਨੂੰ ਉੱਥੇ ਜਾਣ ਦੀ। ਕੱਲ੍ਹ ਮਿਲਿਆ, ਉਸ ਤੋਂ ਬਾਅਦ ਉਹ ਚਲਾ ਗਿਆ ਤੇ ਕਰਨ ਕੀ ਗਿਆ? ਉੱਥੇ ਇੱਕ ਕ੍ਰਿਕਟ ਮੈਚ ਵੇਖਣ ਗਿਆ। ਡੱਲੇਵਾਲ ਸਾਹਿਬ ਨੂੰ ਇਕੱਤੀ ਦਿਨ ਹੋ ਗਏ ਨੇ, ਉਨੱਤੀ ਨਹੀਂ ਹੋਏ, ਇਕੱਤੀ ਦਿਨ ਹੋ ਗਏ, ਕ੍ਰਿਟੀਕਲ ਹਾਲਾਤ ਦੇ ਵਿੱਚ ਨੇ। ਪੰਜਾਬ ਦੇ ਬਾਰਡਰਾਂ ਦੇ ਉੱਤੇ ਬੰਬ ਬਲਾਸਟ ਹੋ ਰਹੇ ਨੇ। ਪੰਜਾਬੀ ਕਿਸੇ ਦੀ ਜ਼ਿੰਦਗੀ ਤੇ ਮਾਲ ਉਹਦਾ ਮਹਿਫੂਜ਼ ਨਹੀਂ। ਸਾਡੇ ਉੱਤੇ ਸੈਂਟਰ ਵਾਰੀ-ਵਾਰੀ ਵਾਰ ਕਰ ਰਿਹਾ। ਜਿਹੜੀਆਂ ਤਿੰਨ ਕਾਲੇ ਕਾਨੂੰਨ ਵਾਪਸ ਲਏ ਸੀ, ਉਹਨਾਂ ਨੂੰ ਇਨਡਾਇਰੈਕਟ ਢੰਗ ਦੇ ਨਾਲ ਹੁਣ ਇਹ ਫੇਰ ਵਾਪਸ ਲੈ ਕੇ ਆ ਰਹੇ ਨੇ। ਤੇ ਸਾਡਾ ਚੀਫ ਮਿਨਿਸਟਰ ਜਿਹੜਾ ਆਪਣੀ ਜ਼ਿੰਮੇਵਾਰੀ ਛੱਡ ਕੇ ਬਾਹਰਲੇ ਮੁਲਕ ਚਲੇ ਜਾਏ, ਮੈਂ ਮੈਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ। ਅਸੀਂ ਕੜੇ ਸ਼ਬਦਾਂ ਨਾਲ ਸਮੁੱਚੀ ਕਾਂਗਰਸ ਦੀ ਨਿੰਦਾ ਕਰਦੀ ਹੈ ਕਿ ਇਹ ਇਸ ਤਰ੍ਹਾਂ ਹੀ ਕਿ ਰੋਮ ਦੇ ਵਿੱਚ ਅੱਗ ਲੱਗੀ ਹੈ ਤੇ ਨੀਰੋ ਬਾਂਸਰੀ ਵਜਾ ਰਿਹਾ। ਅੱਜ ਹਾਲਾਤ ਉਹ ਨੇ ਕਿ ਪੰਜਾਬ ਦੇ ਵਿੱਚ ਵਾਤਾਵਰਨ ਇਸ ਕਿਸਮ ਦਾ, ਬਾਰਡਰ ਤੇ ਅੱਗ ਲੱਗੀ ਹੈ, ਲੋਕਾਂ ਦੀ ਜ਼ਿੰਦਗੀ ਮਹਿਫੂਜ਼ ਨਹੀਂ। ਖਨੌਰੀ ਦੇ ਵਿੱਚ ਕ੍ਰਿਟੀਕਲ ਹਾਲਾਤ 'ਚ ਡੱਲੇਵਾਲ ਸਾਹਿਬ ਨੇ ਤੇ ਇਹ ਕ੍ਰਿਕਟ ਦਾ ਮੈਚ ਵੇਖਣ ਚਲਾ ਗਿਆ। ਇਸ ਤੋਂ ਇਨਸੈਂਸਿਟਿਵ ਕੋਈ ਚੀਫ ਮਿਨਿਸਟਰ ਹੋ ਸਕਦਾ? ਇਸ ਤੋਂ ਇਨਸੈਂਸਿਟਿਵ ਕੋਈ ਜਮਾਤ ਆਪ ਵਰਗੀ ਹੋ ਸਕਦੀ ਹੈ? ਅਨਸਕਰੂਪਲੈਸ ਇਹ ਜਮਾਤ ਹੈ, ਕੋਈ ਅਸੂਲ ਨਹੀਂ ਇਹਨਾਂ ਦਾ। ਬਾਨਵੇਂ ਇਹਨਾਂ ਦੇ ਐਮਐਲਏ ਨੇ ਤੇ ਬਾਨਵੇਂ ਸਾਲ ਹੋਣੇ ਆਂਦੇ ਨਹੀਂ। ਇਹ ਲੋਕਾਂ ਨੇ ਫਤਵਾ ਕਾਰਪੋਰੇਸ਼ਨ 'ਚ ਹੀ ਹੁਣੇ ਦਿੱਤਾ। ਬਹੁਤ ਬਹੁਤ ਸ਼ੁਕਰੀਆ।